ਹੈਲੋ ਜੀ, ਸਤਿ ਸ੍ਰੀ ਅਕਾਲ ਜੀ, ਗੁੱਡ ਮਾਰਨਿੰਗ ਜੀ। ਸਵੇਰੇ ਵੇਲੇ ਦਾ ਟਾਈਮ ਹੈ ਜੀ, ਟਾਈਮ ਹੋਇਆ 5:30 ਵਜੇ ਦਾ। ਆਪ ਆ ਗਏ ਆ ਪਸ਼ੂਆਂ ਦੇ ਵਿੱਚ। ਇਹ ਵੀ ਆਪਣੀ ਵੇਟ ਕਰਦੇ, ਜਦੋਂ ਮੈਂ ਉੱਠਦੀ ਇਹਨਾਂ ਨੂੰ ਪਤਾ ਲੱਗ ਜਾਂਦਾ, ਫਿਰ ਉਦੋਂ ਹੀ ਉੱਠ ਖੜ੍ਹਦੇ ਆ ਇਹ। ਆਪਾਂ ਚਾਹ ਪਾਣੀ ਪੀ ਲਿਆ ਤੇ ਹੁਣ ਆਪਾਂ ਚੱਕਦੇ ਆ ਮੱਛਰਦਾਨੀ। ਮੱਛਰਦਾਨੀ ਚੱਕ ਕੇ ਤੇ ਇਹਨਾਂ ਨੂੰ ਕੱਢ ਕੇ ਬਾਹਰ ਨਵ੍ਹਾ ਕੇ ਤੇ ਪੱਠੇ ਪਾ ਕੇ ਧਾਰਾਂ ਚੋਵਾਂਗੇ ਜੀ। ਠੀਕ ਹੈ ਜੀ, ਸਵੇਰ ਵੇਲੇ ਦਾ ਟਾਈਮ ਆ, ਊਂ ਤਾਂ ਵੈਸੇ ਥੋੜ੍ਹਾ ਜਿਹਾ ਦਿਨ ਜ਼ਿਆਦਾ ਚੜ੍ਹਿਆ ਲੱਗਦਾ ਕੈਮਰੇ ਦੇ ਵਿੱਚ, ਹੈ ਹਨੇਰਾ, 5:30 ਹੋਏ ਆ। ਠੀਕ ਹੈ ਜੀ, ਤੁਸੀਂ ਦੱਸੋ ਆਪਣੇ ਇਲਾਕੇ ਦਾ ਕੀ ਹਾਲ ਚਾਲ ਹੈ? ਪਰਮਾਤਮਾ ਮਿਹਰ ਬਣਾਈ ਰੱਖੇ। ਇੱਕ ਦਿਨ ਧੁੱਪ ਲੱਗਦੀ, ਦੋ ਦਿਨ ਧੁੱਪ ਲੱਗਦੀ ਹੈ, ਫੇਰ ਮੀਂਹ ਆ ਜਾਂਦਾ। ਐਤਕੀਂ ਮੀਂਹ ਨੇ ਬਹੁਤ ਬੁਰਾ ਹਾਲ ਕੀਤਾ ਹੋਇਆ। ਪਰਮਾਤਮਾ ਸਭ ਤੇ ਮਿਹਰ ਭਰਿਆ ਹੱਥ ਰੱਖੇ, ਚੜ੍ਹਦੀਆਂ ਕਲਾ ਰੱਖੇ, ਤੰਦਰੁਸਤੀਆਂ ਬਖਸ਼ੇ ਜੀ। ਫਸਲ ਪੱਕੀ ਹੋਈ ਆ, ਹਨਾ। ਲਓ ਜੀ, ਆਪਾਂ ਮੱਛਰਦਾਨੀ ਦਿੱਤੀ ਆ ਚੱਕ ਤੇ ਹੁਣ ਆਪਾਂ ਪਸ਼ੂ ਪਹਿਲਾਂ ਬਾਹਰ ਕੱਢਾਂਗੇ, ਨਵ੍ਹਾਵਾਂਗੇ, ਉਦੋਂ ਬਾਅਦ ਚ ਪੱਠੇ ਪਾਵਾਂਗੇ ਤੇ ਫੇਰ ਮਾਰੂੰਗੀ ਮੈਂ ਬੌਕਰ, ਕਿਉਂਕਿ ਜਦੋਂ ਇਹ ਬਾਹਰ ਕੱਢੇ ਤੇ ਗੋਹਾ ਖਿਲਰੂਗਾ ਹਨਾ, ਫਿਰ ਬੌਕਰ ਮਾਰੀ ਦਾ ਫਾਇਦਾ ਨਹੀਂ ਕੋਈ। ਤੇ ਨਾਲੇ ਜਦੋਂ ਪੱਠੇ ਪਾਏ ਤੂੜੀ ਪੱਠੇ ਡੁੱਲਦੇ ਆ। ਤੇ ਬਾਕੀ ਬਾਹਲਾ ਸਦਿਆਂ ਤਾਂ ਨਹੀਂ ਉੱਠ ਕੇ ਕਰਦੇ ਕੰਮ ਅਸੀਂ ਜੀ, ਮੱਛਰ ਹੁੰਦਾ ਫਿਰ ਔਖਾ ਧਾਰਾਂ ਚੋਂਦਿਆਂ ਦੇ ਮੱਛਰ ਲੜਦਾ, ਜਾਂ ਹੁਣ ਜਦੋਂ ਇਹ ਨਵ੍ਹਾਵਾਂਗੇ ਗਿੱਲੀਆਂ ਹੋਣਗੀਆਂ ਤੇ ਫਿਰ ਇਹਨਾਂ ਦੇ ਵਿਚਾਰੀਆਂ ਦੇ ਮੱਛਰ ਲੜੂਗਾ। ਹੌਲੀ ਹੌਲੀ ਬਸ ਨਵ੍ਹਾਉਣ ਦਾ ਟਾਈਮ ਘੱਟ ਜੂਗਾ, ਠੰਡ ਹੋ ਗਈ ਫਿਰ ਆਪਾਂ ਇੱਕ ਟਾਈਮ ਹੀ ਨਵ੍ਹਾਇਆ ਕਰਾਂਗੇ, ਜਾਂ ਜਦੋਂ ਬਾਹਲਾ ਸਿਆਲ ਹੋਇਆ, ਬਾਹਲੀ ਠੰਡ ਹੋਈ, ਉਦੋਂ ਧੁੱਪ ਨਿਕਲੀ ਤੋਂ। ਠੀਕ ਹੈ ਜੀ, ਤੇ ਦੇਖੋ ਇੱਧਰ ਚੰਦਰਮਾ। ਠੀਕ ਹੈ ਜੀ, ਚਲੋ ਜੀ ਆਪਾਂ ਕਰ ਲਈਏ ਕੰਮ, ਮਿਲਦੇ ਹਾਂ ਥੋੜ੍ਹੀ ਦੇਰ ਬਾਅਦ। ਪੱਠੇ ਪਾ ਕੇ ਪਸ਼ੂ ਬੰਨ੍ਹਤੇ, ਅਜੇ ਨਵ੍ਹਾਏ ਨਹੀਂ ਕਿਉਂਕਿ ਲਿਬੜੀਆਂ ਨਹੀਂ ਸੀ ਇਹ। ਜੇ ਜ਼ਿਆਦਾ ਗੋਹਾ ਲੱਗਾ ਹੋਵੇ ਫਿਰ ਆਪਾਂ ਨਵ੍ਹਾ ਕੇ ਧਾਰਾਂ ਕੱਢਦੇ ਹੁੰਦੇ, ਨਹੀਂ ਹੁਣ ਪਾਣੀ ਫਿਰ ਜਦੋਂ ਪਿਆ ਕੇ ਅੰਦਰ ਕਰਨ ਲੱਗੇ ਉਦੋਂ ਨਵ੍ਹਾ ਦਾਂਗੇ ਜੀ। ਤੇ ਆਪਾਂ ਵਿਹੜਾ ਵਗੈਰਾ ਸੁੰਬਰਤਾ ਜੀ, ਤੇ ਰਹਿ ਗਿਆ ਪਸ਼ੂਆਂ ਵਾਲਾ ਥਾਂ। ਅੰਦਰੋਂ ਵੀ ਗੋਹਾ ਇਕੱਠਾ ਕਰਤਾ, ਉੱਥੇ ਛੋਟੀ ਬੌਕਰ ਨਾਲ ਬੌਕਰ ਵੱਜੂਗੀ ਕਿਉਂਕਿ ਗੋਹਾ ਹੁੰਦਾ। ਇਸ ਤਰ੍ਹਾਂ ਆਪਾਂ ਸੁੰਬਰਤਾ ਵਾ। ਅੱਜ ਸਕੂਲ ਲੱਗਣੇ, ਉਹ ਵੀ ਸਕੂਲੋਂ ਆ ਕੇ ਆਊਗੀ ਕੰਮ ਤੇ। ਤੇ ਹੁਣ ਆਪਾਂ ਕੱਢਣ ਲੱਗੇ ਆ ਧਾਰਾਂ, ਰੱਖ ਲਈਏ ਸਮਾਨ ਜੀ। ਤੇ ਵਾਧੂ ਘਾਟੂ ਕਾਗਜ਼ ਪੱਤਰ ਜਿਹੜਾ ਹੁੰਦਾ ਉਹ ਆਪਾਂ ਦਿੰਨੇ ਹੁੰਦੇ ਆ ਸਾੜ। ਠੀਕ ਹੈ ਜੀ, ਤੇ ਹੁਣ ਆਪਾਂ ਕੱਢ ਲਈਏ ਧਾਰਾਂ। ਤੇ ਇਹ ਹੁੰਦੇ ਆ ਆਪਣੇ ਸਵੇਰ ਦੇ ਕੰਮ ਧੰਦੇ, ਨਿੱਕੇ ਨਿੱਕੇ ਕੰਮ ਕਰਦਿਆਂ ਹੀ ਜ਼ਿੰਦਗੀ ਐਂ ਲੰਘ ਜਾਂਦੀ ਹੈ ਇੱਕ ਔਰਤ ਦੀ। ਸਵੇਰੇ ਸਦਿਆਂ ਉੱਠ ਖੜ੍ਹ ਤਾਂ ਵੀ ਓਨੇ ਹੀ ਕੰਮ, ਵੱਡੇ ਦਿਨ ਉੱਠ ਖੜ੍ਹ ਬੰਦਾ ਮੋਟੇ ਮੋਟੇ ਕਰ ਲੈਂਦਾ ਵਾ। ਤੇ ਹੁਣ ਮੀਂਹ ਪੈ ਕੇ ਹਟਿਆ, ਥੋੜ੍ਹੀ ਜਿਹੀ ਸਾਫ਼ ਸਫਾਈ ਥੋੜ੍ਹੀ ਜਿਹੀ ਜ਼ਿਆਦਾ ਹੀ ਆ ਵਿਹੜੇ 'ਚੋਂ। ਆਪਾਂ ਜੈਲ ਬੁਲਾਵਾਂਗੇ ਇੱਕ ਨਵੇਂ ਤਰੀਕੇ ਨਾਲ, ਤੇ ਉਹ ਹਜੇ ਮੀਂਹ ਦੀ ਉਡੀਕ ਆ, 10 ਤਰੀਕ ਤੱਕ ਕਹਿੰਦੇ ਮੀਂਹ ਹੈਗਾ, ਉਦੋਂ ਬਾਅਦ 'ਚ ਆਪਾਂ ਉਹ ਕੰਮ ਕਰਾਂਗੇ। ਤੇ ਇੱਕ ਹੈਗਾ ਜੀ ਪਸ਼ੂਆਂ ਦੇ ਰਿਲੇਟਡ ਵੀ ਪਸ਼ੂ ਕਦੋਂ ਬਣਿਆ ਤੇ ਕੱਟੀ ਦਿੰਦਾ ਤੇ ਕਦੋਂ ਬਣਿਆ ਕੱਟਾ ਦਿੰਦੀ ਹੈ ਮੱਝ। ਤੇ ਮੱਸਿਆ ਲੰਘ ਚੁੱਕੀ ਸੀ, ਪੁੰਨਿਆ ਆਉਣ ਵਾਲੀ ਸੀ ਜਦੋਂ ਆਪਣੀ ਮੱਝ ਬਣੀ ਆ। ਵੇਖੋ ਕੀ ਦਿੰਦੀ ਆ। ਇਹ ਵਹਿਮ ਭਰਮ ਹੈ ਜਾਂ ਸੱਚ ਹੈ ਮੱਸਿਆ ਪੁੰਨਿਆਂ ਦਾ ਸੰਬੰਧ? ਲਓ ਜੀ, 5:30 ਵਜੇ ਦੇ ਆਪਾਂ ਪਸ਼ੂਆਂ ਦੇ ਵਿੱਚ ਆਏ ਸੀ ਤੇ 7 ਵੱਜ ਕੇ 5 ਮਿੰਟ ਹੋ ਗਿਆ, ਡੇਢ ਘੰਟਾ ਹੋ ਗਿਆ। ਆਪਾਂ ਬੌਕਰ ਵਗੈਰਾ ਮਾਰ ਲਈ ਆ, ਪੱਠੇ ਪਾ ਲਏ ਆ ਤੇ ਪਸ਼ੂ ਵੱਢੇ ਬਾਹਰ। ਅੱਜ ਨਵ੍ਹਾਏ ਨਹੀਂ ਹਜੇ, ਉਹ ਅੱਧਾ ਪੌਣਾ ਘੰਟਾ ਬਚ ਗਿਆ। ਨਹੀਂ 2-2.5 ਘੰਟੇ ਆਰਾਮ ਨਾਲ ਪਸ਼ੂਆਂ 'ਚ ਲੱਗ ਜਾਂਦੇ ਆ। ਹਜੇ ਇਹਨਾਂ ਨੂੰ ਨਵ੍ਹਾ ਕੇ ਅੰਦਰ ਬੰਨ੍ਹਣਾ, ਉਹ ਕੰਮ ਬਾਕੀ ਆ। ਤੇ ਸਰਦਾਰ ਜੀ ਨਾਲ ਲੱਗੇ ਸੀਗੇ। ਤੇ ਹੁਣ ਆਪਾਂ ਦੁੱਧ ਰਸੋਈ 'ਚ ਰੱਖਿਆ ਹੁੰਦਾ ਤੇ ਚਾਹ ਬਣਾਉਣੀ ਆ। ਮੈਂ ਕਿਹਾ ਚਲੋ ਬਲੌਗ the and ਕਰਦਾਂ। ਤੇ ਆਪਾਂ ਗੱਲ ਕਰਦੇ ਸੀਗੇ ਜੀ ਨੇਰ ਚਾਨਣ ਦੀ, ਪਸ਼ੂਆਂ ਦੇ ਵਿੱਚ ਮੱਸਿਆ ਪੁੰਨਿਆਂ ਦਾ ਕੀ ਸੰਬੰਧ ਹੁੰਦਾ। ਤੇ ਆਪਣੀ ਉਹ ਝੋਟੀ ਬਣੀ ਆ ਜੀ, ਮੱਸਿਆ ਲੰਘ ਗਈ ਸੀਗੀ ਤੇ ਯਾਨੀ ਕਿ ਪੁੰਨਿਆ ਆਉਣ ਵਾਲੀ ਸੀ ਇੱਕ ਦੋ ਦਿਨਾਂ ਦੇ ਵਿੱਚ। ਦੇਖੋ ਹੁਣ ਇਹ ਕੱਟੀ ਦਿੰਦੀ ਜਾਂ ਕੱਟਾ ਦਿੰਦਾ, ਕੱਟਾ ਦਿੰਦੀ ਹੈ। ਵੀ ਇਨਸਾਨਾਂ ਵਾਂਗੂ ਇਹ ਵੀ ਫਰਕ ਹੁੰਦਾ, ਕਹਿੰਦੇ ਇਨਸਾਨਾਂ ਦੇ ਵਿੱਚ ਯਾਨੀ ਕਿ ਮਨੁੱਖਤਾ ਦੇ ਵਿੱਚ ਵੀ ਨੇਰ ਚਾਨਣ ਦੇ ਵਿੱਚ ਹੈ ਨਾ ਬੱਚੇ ਦਾ ਸੰਬੰਧ ਹੁੰਦਾ ਵਾ, ਵੀ ਨੇਰ ਦੇ ਵਿੱਚ ਕੁੜੀ ਹੁੰਦੀ ਹੈ ਤੇ ਚਾਨਣ ਦੇ ਵਿੱਚ ਮੁੰਡਾ ਹੁੰਦਾ। ਇਹ ਵੀ ਆਪਾਂ ਪਸ਼ੂਆਂ ਦਾ ਵੇਹਨੇ ਆ ਤਜਰਬਾ ਕਰਕੇ। ਪਹਿਲਾਂ ਮੈਂ ਕਦੇ ਪਰਖ ਨਹੀਂ ਕੀਤੀ ਸੀ, ਪਰ ਮੈਂ ਇੱਕ ਵੀਡੀਓ ਦੇਖੀ ਸੀ, ਉਹਦੇ ਵਿੱਚ ਇਹ ਸੀਗਾ ਵੀ ਕਹਿੰਦੇ ਜੇ ਪੁੰਨਿਆਂ ਦੇ ਵਿੱਚ ਮੱਝ ਦੇ ਆਈ ਕਰਾਉਣੇ, ਟੀਕਾ ਭਰਾਉਣੇ ਆ, ਬਣਾਉਣੇ ਆ, ਮੱਝ ਨੂੰ ਨਵੇਂ ਦੁੱਧ ਕਰਾਉਣੇ ਆ ਤਾਂ ਕੱਟੀ ਦਿੰਦੀ ਆ। ਦੇਖੋ ਜੀ, ਇਹਨੇ ਅੱਗੇ ਕੱਟਾ ਦਿੱਤਾ ਸੀ, ਅੱਗੇ ਨਹੀਂ ਮੈਂ ਖਿਆਲ ਕੀਤਾ। ਦੂਜੀਆਂ ਤਾਂ ਚਲੋ ਆਪਾਂ ਬਣੀਆਂ ਤਾਂ ਹੈਗੀਆਂ, ਆਪਾਂ ਉਹ ਵੇਚਣੀਆਂ, ਆਪਾਂ ਉਹਨਾਂ ਦਾ ਕੁਛ ਕਹਿ ਨਹੀਂ ਸਕਦੇ, ਸੂਣ ਤੋਂ ਪਹਿਲਾਂ ਹੀ ਵੇਚ ਦੇਣੀਆਂ ਉਹ। ਇਹ ਆਪਾਂ ਘਰੇ ਰੱਖਣੀ, ਇਹਦਾ ਆਪਾਂ ਜ਼ਰੂਰ ਪਤਾ ਕਰਾਂਗੇ ਵੀ ਬੰਦਿਆਂ ਵਾਂਗੂ, ਇਨਸਾਨਾਂ ਵਾਂਗੂ ਪਸ਼ੂਆਂ ਦੇ ਵਿੱਚ ਵੀ ਇਹ ਗੱਲ ਪਾਈ ਜਾਂਦੀ ਹੈ। ਠੀਕ ਹੈ ਜੀ, ਤੇ ਇਹ ਹੁੰਦੇ ਆਪਣੀ ਮਾਰਨਿੰਗ ਰੂਟੀਨ ਦੇ ਕੰਮ ਧੰਦੇ। ਤੇ ਹੁਣ ਆਪਾਂ ਚਾਹ ਪਾਣੀ ਬਣਾਉਣੇ ਆ ਤੇ ਉਦੋਂ ਬਾਅਦ ਚ ਕਰਦੇ ਆ ਰਸੋਈ ਦਾ ਕੰਮ। ਚਾਹ ਪਾਣੀ ਪੀ ਕੇ ਆਟਾ ਵਗੈਰਾ ਗੁੰਨ੍ਹਣਾ, ਝਾੜੂ ਪੋਚਾ ਲਾਉਣ ਵਾਲਾ ਉੱਧਰ, ਤੇ ਮੁੜ ਕੇ ਵਿੱਚ ਦੀ ਆ ਕੇ ਪਸ਼ੂਆਂ ਨੂੰ ਨਵ੍ਹਾ ਪਿਆ ਕੇ ਬੰਨ੍ਹ ਜਾਂਗੇ। ਠੀਕ ਹੈ ਜੀ, ਜੇ ਤੁਹਾਨੂੰ ਮੇਰਾ ਬਲੌਗ ਵਧੀਆ ਲੱਗਦਾ ਹੁੰਦਾ, ਸਭ ਤੋਂ ਪਹਿਲਾਂ ਹਾਈਪ ਲਾਈਕ ਤੇ ਕਰੋਗੇ ਤਾਂ ਹਾਈਪ ਮਿਲੂਗਾ, ਹਾਈਪ ਨੂੰ ਡਨ ਕਰੋਗੇ ਤਾਂ ਤੁਹਾਨੂੰ ਮੈਨੂੰ ਕਮੈਂਟ ਮਿਲਣ ਦਾ ਮੌਕਾ ਮਿਲੂ। ਮੈਨੂੰ ਕਮੈਂਟ ਕਰ ਦਿਆ ਕਰੋ ਪਲੀਜ਼, ਹਾਈਪ ਕਰ ਦਿਆ ਕਰੋ, ਲਾਈਕ ਸ਼ੇਅਰ ਦੇ ਨਾਲ ਨਾਲ ਕਮੈਂਟ ਜ਼ਰੂਰ ਕਰਕੇ ਦੱਸਿਆ ਕਰੋ ਤੁਹਾਨੂੰ ਮੇਰਾ ਬਲੌਗ ਕਿਸ ਤਰ੍ਹਾਂ ਦਾ ਲੱਗਦਾ। ਚਲੋ ਜੀ, ਠੀਕ ਹੈ, ਮਿਲਦੇ ਹਾਂ ਕਿਸੇ ਹੋਰ ਬਲੌਗ ਦੇ ਨਾਲ ਤੇ ਆਪਾਂ ਕਰਾਂਗੇ ਇੱਕ ਨਵੇਂ ਵਿਸ਼ੇ ਤੇ ਗੱਲਬਾਤ। ਓਕੇ, ਬਾਏ ਜੀ।